ਅਵਤਾਰ ਸਿੰਘ ਪੁੱਤਰ ਬੰਤ ਸਿੰਘ ਵਾਸੀ ਪਿੰਡ ਚੀਮਾ ਸੰਬੰਧੀ ਇੱਕ ਮਿਤੀ ਤੇਰਾਂ ਅਤੇ ਚੌਦਾਂ ਨੂੰ ਵੱਖ-ਵੱਖ ਹਸਪਤਾਲਾਂ ਤੋਂ ਐਕਸੀਡੈਂਟ ਹੋਣ ਸੰਬੰਧੀ ਰੁਕੇ ਮਸੂਲ ਹੋਏ ਸਨ, ਜਿਸ ਤੇ ਥਾਣਾ ਠੂਰ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਮਜਰੂਬ ਅਵਤਾਰ ਸਿੰਘ ਦੇ ਬਿਆਨ ਕਲਮਬੰਦ ਕੀਤੇ, ਜਿਸ ਨੇ ਅਵਤਾਰ ਸਿੰਘ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਸੱਟਾਂ ਲੱਗਣ ਪ੍ਰਤੀ ਮੈਨੂੰ ਪੂਰੀ ਜਾਣਕਾਰੀ ਨਹੀਂ ਹੈ, ਜਿਸ ਸੰਬੰਧੀ ਮੈਂ ਬਿਆਨ ਬਾਅਦ ਵਿੱਚ ਕਲਮਬੰਦ ਕਰਾਵਾਂਗਾ। ਉਪਰੰਤ ਮਿਤੀ ਵੀਹ ਤਰੀਕ ਵੀਹ ਨੂੰ ਸਿਵਲ ਹਸਪੀਟਲ ਜਗਰਾਉਂ ਤੋਂ ਇੱਕ ਹੋਰ ਐਮ ਐਲ ਆਰ ਅਵਤਾਰ ਸਿੰਘ ਪੁੱਤਰ ਬੰਤ ਸਿੰਘ ਸੰਬੰਧੀ ਮਸੂਲ ਹੋਈ, ਜਿਸ ਤੇ ਥਾਣਾ ਠੂਰ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਮਜਰੂਬ ਦੇ ਬਿਆਨ ਕਲਮਬੰਦ ਕੀਤੇ ਤੇ ਥਾਣਾ ਠੂਰ ਵਿਖੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਤੇ ਪੁਲਿਸ ਪਾਰਟੀ ਵੱਲੋਂ ਮੌਕਾ ਤੇ ਜਾ ਕੇ ਮੌਕਾ ਤੇ ਹਾਜ਼ਰ ਗਵਾਹਾਂ ਨੂੰ ਸੰਬੰਧੀ ਅਤੇ ਸੀਸੀਟੀਵੀ ਕੈਮਰਿਆਂ ਨੂੰ ਬਰੀਕੀ ਨਾਲ ਖੰਗਾਲ ਕੇ ਅੱਗੇ ਤਫਤੀਸ਼ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ ਅਤੇ ਇਸ ਪ੍ਰਤੀ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦੀ ਨਾਲ ਕੰਮ ਕਰ ਰਿਹਾ ਹੈ।